ਖਬਰ ਫਗਵਾੜਾ ਤੋਂ ਹੈ, ਜਿੱਥੇ ਕਿ ਸ਼ਿਵ ਸੈਨਾ ਪੰਜਾਬ ਦੇ ਨੇਤਾ ਰਜੇਸ਼ ਪਲਟਾ ਤੇ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਹੈ। ਇਸ ਹਮਲੇ ਵਿੱਚ ਰਜੇਸ਼ ਪਲਟਾ ਦੇ ਸੱਟਾਂ ਵੀ ਵੱਜੀਆਂ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਰਜੇਸ਼ ਪਲਟਾ ਨੇ ਦੱਸਿਆ ਕਿ ਉਸ ਉੱਪਰ ਇਹ ਹਮਲਾ ਉਸ ਸਮੇਂ ਹੋਇਆ ਜਦੋਂ ਉਹ ਆਪਣੇ ਚਾਰ ਹੋਰ ਸਾਥੀਆਂ ਨਾਲ ਮਹਾ ਸ਼ਿਵਰਾਤਰੀ ਦੇ ਦਿਹਾੜੇ ਸੰਬੰਧੀ ਫਗਵਾੜਾ ਵਿੱਚ ਕੱਢੀ ਜਾ ਰਹੀ ਸ਼ੋਭਾ ਯਾਤਰਾ ਲਈ ਸੁਭਾਸ਼ ਨਗਰ ਵਿਖੇ ਕੁਲੈਕਸ਼ਨ ਕਰ ਰਿਹਾ ਸੀ, ਤਾਂ ਇਸ ਦੌਰਾਨ ਕੁਝ ਨੌਜਵਾਨਾਂ ਨੇ ਬਿਨਾਂ ਕਿਸੇ ਕਾਰਨ ਤੋਂ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਇਸ ਹਮਲੇ ਦੌਰਾਨ ਉਸ ਨੇ ਭੱਜ ਕੇ ਇੱਕ ਘਰ ਅੰਦਰ ਦਾਖਲ ਹੋ ਕੇ ਆਪਣੀ ਜਾਨ ਬਚਾਈ। ਰਜੇਸ਼ ਪਲਟਾ ਮੁਤਾਬਕ ਇਸ ਹਮਲੇ ਦੌਰਾਨ ਉਸ ਦੇ ਕੁਲੈਕਸ਼ਨ ਵਾਲਾ ਬੈਗ ਵੀ ਮਿਸ ਹੋ ਗਿਆ, ਜਿਸ ਵਿੱਚ ਹਜ਼ਾਰਾਂ ਰੁਪਏ ਦੀ ਨਕਦੀ ਸੀ।
ਸ਼ਿਵ ਸੈਨਾ ਪੰਜਾਬ।
ਕੀ ਮਾਮਲਾ ਹੋਇਆ ਪਲਟਾ ਜੀ ਅੱਜ?
ਅਸੀਂ ਸ਼ਿਵਰਾਤਰੀ ਦੀ ਕਲੈਕਸ਼ਨ ਕਰ ਰਹੇ ਸੀ। ਵਿਪਨ ਸ਼ਰਮਾ ਜੀ ਨਾਲ ਸੀ ਮੇਰੇ, ਜਿੰਮੀ ਕਰਵਲ ਜੀ, ਵਿਨੇ ਜੀ। ਅਸੀਂ ਵੀ ਐਸ ਜੁਐਲਰ ਦੇ ਅੰਦਰ ਬਾਲਮੀਕ ਮਹਾਰਾਜ ਦੇ ਮੁਹੱਲੇ ਦੇ ਵਿੱਚ ਅੰਦਰ ਵੀ ਐਸ ਜੁਐਲਰ ਪਰਚੀ ਕਟਾਉਣ ਚੱਲੇ ਅਤੇ ਸੱਤ ਪੰਜ ਚਾਰ ਪੰਜ ਛੇ ਜਣੇ ਪਹਿਲਾਂ ਸਾਡੇ 'ਤੇ ਚਪੇੜਾਂ ਚਪੂੜਾਂ ਮਾਰੀਆਂ ਆ ਕੇ ਇਹਨਾਂ ਨੇ। ਬਾਅਦ ਕੇ ਅਸੀਂ ਭੱਜ ਕੇ ਜਾਨ ਬਚਾਈ ਆ। ਫਿਰ ਸਾਡੇ ਮਗਰ ਹਾਕੀਆਂ ਲੈ ਕੇ ਆ ਕੇ, ਬੇਸਬਾਲ ਲੈ ਕੇ, ਦੋ ਨੰਬਰ ਗਲੀ ਸੁਭਾਸ਼ ਨਗਰ, ਅਤੇ ਇੱਕ ਘਰ ਖੁੱਲ੍ਹਾ ਸੀ, ਮੇਰੇ ਹਾਕੀਆਂ ਮਾਰੀਆਂ, ਮੇਰੇ ਪੈਰ ਸੁੱਜੇ ਪਏ ਸਾਰੇ। ਕੋਈ ਗੱਲ ਨਹੀਂ ਕੋਈ ਹੋਈ, ਕੋਈ ਬਾਤ ਨਹੀਂ ਹੋਈ।
ਪਤਾ ਹੀ ਪਤਾ ਹੀ ਕੌਣ ਲੋਕ ਆ ਉਹ?
ਹਮਲਾ ਕਰਨ ਵਾਲੇ ਕਿੰਨੇ ਲੋਕ ਸੀ ਉਹ?
ਭਿੰਦਾ ਭਿੰਦਾ ਕਹਿੰਦਾ ਸੀ, ਮੈਂ ਭਿੰਦਾ ਕਹਿੰਦਾ ਤੈਨੂੰ ਮਾਰ ਹੀ ਦੇਣਾ, ਤੈਨੂੰ ਜਾਨੋਂ ਹੀ ਮਾਰਨਾ ਤੈਨੂੰ ਕਹਿੰਦਾ।
ਕਿੰਨੇ ਲੋਕ ਸੀ ਉਹ?
ਸੱਤ ਅੱਠ ਜਣੇ ਤਾਂ ਹੈਗੇ ਸੀ ਨਾ।
ਤੇ ਕੀ ਕੋਈ ਪੁਰਾਣੀ ਰੰਜਿਸ਼ ਵਗੈਰਾ ਦੇ ਹਮਲਾ ਹੋਇਆ?
ਪਤਾ ਨਹੀਂ ਸਾਨੂੰ ਤਾਂ, ਸਾਡੀ ਤਾਂ ਕੋਈ ਪੁਰਾਣੀ ਹੁਣ ਰੰਜਿਸ਼ ਰਹੀ ਨਹੀਂ।
ਤੁਸੀਂ ਕੁੱਲ ਪਤਾ ਹੀ ਕਿੰਨੇ ਲੋਕ ਸੀ?
ਅਸੀਂ ਚਾਰ ਜਣੇ ਕਲੈਕਸ਼ਨ ਕਰ ਰਹੇ ਸ਼ਿਵਰਾਤਰੀ ਸ਼ੋਭਾ ਯਾਤਰਾ ਦੀ।
ਹੂੰ ਹੂੰ ਉਹਨਾਂ ਤੇ ਵੀ ਹਮਲਾ ਹੋਇਆ?
ਹਾਂ, ਉਹਨਾਂ ਦਾ ਉਹ ਜਦ ਤੱਕ ਉਹ ਸਮਾਨ ਬੇਸਬਾਲ ਹਾਕੀਆਂ ਲੈ ਗਏ, ਉਹ ਮੂਹਰੇ ਮੂਹਰੇ ਨਿਕਲ ਗਏ। ਮੈਂ ਆਪਣਾ ਬਚਾਅ ਕਰਦਾ ਰਿਹਾ, ਭੱਜੀ ਗਿਆ, ਅਤੇ ਜੇ ਮੈਂ ਨਾ ਘਰ ਦੇ ਅੰਦਰ ਵੜਦਾ ਤਾਂ ਉਹ ਕਹਿੰਦੇ ਤੈਨੂੰ ਮਾਰ ਹੀ ਦੇਣਾ ਅੱਜ।
ਤੇ ਕੀ
ਇੱਕ ਬੈਗ ਸੀਗਾ ਕਲੈਕਸ਼ਨ ਦਾ, ਉਹ ਵੀ ਹੈ ਨਹੀਂ ਗਾ।
ਕਿੰਨਾ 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 ਕੁ ਅੰਦਾਜ਼ਾ ਲੱਗਦਾ ਉਹ 'ਚ ਪਏ ਹੋਣਗੇ?
ਕਿੰਨੇ ਪੈਸੇ ਸੀਗੇ ਜੀ?
ਸਵੇਰ ਦੀ ਕਲੈਕਸ਼ਨ ਹੀ ਕਰਦੇ ਭਾਜੀ, ਹੋਊਗਾ ਵੀਹ ਪੱਚੀ ਹਜ਼ਾਰ ਰੁਪਏ, ਤੀਹ ਹਜ਼ਾਰ, ਪਤਾ ਨਹੀਂ ਕੁਛ ਅੰਦਾਜ਼ਾ ਨਹੀਂ ਹੋਇਆ।
ਬਾਕੀ ਕੋਈ ਹੋਰ ਸਮਾਨ ਤੁਹਾਡਾ ਤਾਂ ਨਹੀਂ ਕੋਈ?
ਨਹੀਂ, ਹੋਰ ਨਹੀਂ ਕੋਈ ਹੋਰ।
ਕੋਈ ਪਲਟਾ ਜੀ?
ਤੁਹਾਡੇ ਕੀ ਕਹਿਣਾ ਚਾਹੁੰਦੇ ਪੁਲਿਸ ਨੂੰ ਤੁਸੀਂ, ਜਿਹੜਾ ਇਦਾਂ ਦਾ ਤੁਹਾਡੇ ਨਾਲ ਹੋਈ ਆ?
ਮੈਨੂੰ ਇਨਸਾਫ ਦਿਲਾਇਆ ਜਾਵੇ।
ਪਲਟਾ ਜੀ, ਕੋਈ ਦੁਕਾਨ ਦੀ ਤੋੜ ਭੰਨ ਵੀ ਕੀਤੀ ਗਈ?
ਆਹ ਪਤਾ ਨਹੀਂ, ਮੈਨੂੰ ਪਤਾ ਲੱਗਾ ਉੱਧਰ ਰਾਹੁਲ ਕਰਵਲ ਦੀ ਦੁਕਾਨ ਵੀ ਭੰਨ ਕੇ ਆਏ ਆ।
ਉਧਰ ਇਸ ਦੌਰਾਨ ਸ਼ਿਵ ਸੈਨਾ ਪੰਜਾਬ ਦੇ ਨੇਤਾ ਦੇ ਭਤੀਜੇ ਰਾਹੁਲ ਕਰਵਲ ਨੇ ਵੀ ਉਹਨਾਂ ਦੀ ਦੁਕਾਨ ਦੀ ਭੰਨਤੋੜ ਕਰਨ ਦੇ ਗੰਭੀਰ ਦੋਸ਼ ਲਗਾਏ ਹਨ।
ਮੇਰਾ ਨਾਮ ਜੀ ਰਾਹੁਲ ਕਰਵਲ ਜੀ।
ਕੀ ਹੋਇਆ ਅੱਜ ਬਾਈ, ਜਿਹੜਾ ਪੂਰਾ ਮਾਮਲਾ ਸਿਵਲ ਚ ਆਏ ਆਪਾਂ?
ਸਰ ਜੀ, ਮੈਂ ਲੁਧਿਆਣੇ ਤੋਂ ਹਜੇ ਵਾਪਸੀ ਪਹੁੰਚਿਆ ਸੀ ਆਪਣੀ ਖਰੀਦਦਾਰੀ ਕਰਕੇ ਮਾਲ ਦੀ।
ਹੂੰ
ਮੈਂ ਦੁਕਾਨ ਦੇ ਅੰਦਰ ਹੀ ਪਹੁੰਚਿਆ ਕਿ ਕੁਛ ਪੰਜ ਤੋਂ ਛੇ ਨੌਜਵਾਨ ਹੋਣੇ ਨੀਅਰ ਅਬਾਊਟ, ਆ ਕੇ ਮੇਰੀ ਦੁਕਾਨ ਦੇ ਸ਼ੀਸ਼ੇ ਭੰਨਣੇ ਸ਼ੁਰੂ ਕਰ ਦਿੱਤੇ।
ਹੂੰ
ਮੈਨੂੰ ਨਾ ਕੁਝ ਸਮਝ ਲੱਗਾ, ਮੈਂ ਜੀ ਇੱਦੀ ਪਿਛਲੇ ਪਾਸੇ ਪੌੜੀਆਂ ਇੱਦੀ ਉੱਪਰ ਨੂੰ ਦੌੜ ਗਿਆ ਜੀ।
ਹੂੰ
ਮੈਂ ਉੱਪਰ ਨੂੰ ਚੜ੍ਹਿਆ, ਸ਼ੀਸ਼ੇ ਸ਼ੂਸ਼ੇ ਸਾਰੇ ਭੰਨ ਦਿੱਤੇ, ਕੀਮਤੀ ਸਮਾਨ, ਘੜੀਆਂ ਕੁੜੀਆਂ ਮੇਰੀ ਦੁਕਾਨ 'ਤੇ ਹੁੰਦੀਆਂ, ਐਨਕਾਂ, ਕਾਫੀ ਕੁਛ ਕੀਮਤੀ ਜਿਹੜਾ ਵੀ ਕਾਫੀ ਕੁਛ ਟੁੱਟ ਭੱਜ ਹੋਇਆ। ਹਜੇ ਤਾਂ ਮੈਨੂੰ ਉਸ ਬਾਰੇ ਵੀ ਨਹੀਂ ਕੁਛ ਪਤਾ ਹੈਗਾ ਕੀ ਕੁਛ ਹੋਇਆ ਜਾਂ ਕੀ ਨਹੀਂ। ਪੈਸੇ ਸੀਗੇ, ਪੈਸੇ ਪੂਸੇ ਵਿੱਚੋਂ ਦੀ ਜੋ ਨਕਦੀ ਸੀਗਾ ਨੀਅਰ ਅਬਾਊਟ ਦਸ ਤੋਂ ਵੀਹ ਦੇ ਵਿੱਚ ਵਿੱਚ ਅਰਾਊਂਡ ਹੋਊਗਾ ਮੇਰੇ ਅਰਾਊਂਡ। ਹਜੇ ਮੈਨੂੰ ਕੁਛ ਪੱਕਾ ਨਹੀਂ ਪਤਾ, ਜੋ ਵੀ ਹਜੇ ਦੇਖੂੰਗਾ ਜਾ ਕੇ, ਨੀਅਰ ਅਬਾਊਟ ਇੰਨੇ ਕੁ ਦਾ ਹੋਣਾ, ਵੀਹ ਬਾਈ ਦੇ ਲਾਗੇ ਛਾਗੇ ਮੇਬੀ। ਉਹ ਵੀ ਨਹੀਂ ਵਿੱਚ ਮੈਨੂੰ ਕੁਛ ਅਜੇ ਤੱਕ ਦਿਖਿਆ ਉਸ ਵੇਲੇ ਜੀ।
ਹੂੰ ਕੀ ਕਾਰਨ ਕੀ ਹੈ ਭਾਜੀ ਲੜਾਈ ਦਾ, ਜਿਹੜੇ ਤੁਹਾਡੀ ਦੁਕਾਨ ਤੋੜ ਭੰਨ ਕਰਕੇ?
ਆਹੀ ਮੈਨੂੰ ਭਾਜੀ ਇਸ ਬਾਰੇ ਕੁਝ ਪਤਾ ਹੀ ਨਹੀਂ ਲੱਗਾ, ਮੈਨੂੰ ਆਪ ਨੂੰ ਨਹੀਂ ਹਜੇ ਤੱਕ ਪਤਾ ਕਿ ਕਿਸ ਕਰਕੇ ਉਹਨਾਂ ਨੇ ਆ ਕੇ ਮੇਰੀ ਦੁਕਾਨ ਤੇ ਅਟੈਕ ਕੀਤਾ।
ਭਾਜੀ, ਕੌਣ ਸੀ ਉਹ ਵਿਅਕਤੀ ਜਿਹੜੇ ਤੋੜ ਭੰਨ ਕਰਕੇ, ਤੁਸੀਂ ਜਾਣਦੇ ਉਹਨਾਂ ਨੂੰ?
ਭਾਜੀ ਮੈਂ ਪੰਜ ਛੇ ਜਾਣੇ ਦੇ ਵਿੱਚੋਂ ਇੱਕ ਮੁੰਡੇ ਨੂੰ ਹੀ ਜਾਣਦਾ ਜੀ ਉਹਨਾਂ ਦੇ ਵਿੱਚੋਂ, ਬਾਕੀ ਸ਼ਕਲ ਤੋਂ ਮੈਂ ਕੁਝ ਦੇਖੇ ਹੋਏ ਆ, ਜਿੱਦਾਂ ਪਹਿਚਾਣਦਾ ਉਹਨਾਂ ਨੂੰ, ਜੇ ਸ਼ਕਲ ਸ਼ੁਕਲ ਦੇਖ ਲਵਾਂ ਤਾਂ ਪਹਿਚਾਣ ਹੋ ਜਾਵੇ।
ਹੂੰ
ਇੱਕ ਤਾਂ ਜੀ ਭਿੰਦਾ ਭਿੰਦਾ ਜੀ, ਇਹਦੇ ਨਾਲ ਸਰ ਪਹਿਲੋਂ ਅੱਜ ਤੋਂ ਸਾਡੇ ਚਾਚਾ ਜੀ ਉਹਨਾਂ ਦਾ ਚੱਕਰ ਚੱਲਦਾ ਸੀਗਾ ਤੇ ਉਸ ਪਤਾ ਨਹੀਂ ਕਿਹੜੇ ਕਰਕੇ ਆਏ ਆ ਜੀ।
ਹੂੰ
ਮੈਨੂੰ ਹੁਣ ਪਤਾ ਲੱਗਾ ਕਿ ਇਹਨਾਂ ਨੇ ਪਹਿਲੋਂ ਬਾਜ਼ਾਰ ਦੇ ਵਿੱਚ ਅ, ਪਲਟਾ ਜੀ ਨੂੰ ਤੇ ਵਿਪਨ ਜੀ ਉਹਨਾਂ ਦੇ ਉੱਤੇ ਵੀ ਅਟੈਕ ਕੀਤਾ ਜੀ। ਉਹ ਪਰਚੀਆਂ ਕਟਾਉਂਦੇ ਸੀ ਸ਼ੋਭਾ ਯਾਤਰਾ ਦੀਆਂ, ਉਹਨਾਂ ਤੇ ਇਹਨਾਂ ਨੇ ਅਟੈਕ ਕੀਤਾ। ਉਸ ਤੋਂ ਬਾਅਦ ਮੇਰੇ ਵੱਲ ਨੂੰ ਆਇਆ, ਪਰ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਮੇਰੀ ਦੁਕਾਨ ਤੇ ਕਿਉਂ ਇਹਨਾਂ ਨੇ ਹਮਲਾ ਕੀਤਾ ਜੀ ਹਜੇ ਤੱਕ।
ਕੀ ਲੱਗ ਰਿਹਾ, ਕਿੱਥੇ ਦੇ ਰਹਿਣ ਵਾਲੇ ਆ ਜਿਹੜੇ ਵਿਅਕਤੀ ਨੇ ਹਮਲਾ ਕੀਤਾ?
ਜੇ ਮੈਨੂੰ ਐਗਜ਼ੈਕਟ ਨਹੀਂ ਪਤਾ, ਪਰ ਇੰਨਾ ਪਤਾ ਕਿ ਵਾਲਮੀਕੀ ਚੌਂਕ ਦੇ ਵਿੱਚ ਆ ਜੀ, ਮੁਹੱਲੇ ਦੇ ਵਿੱਚ, ਉੱਥੇ ਦੇ ਆ ਮੈਂ ਵੀ ਇਹ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਹੁਣ ਤੁਸੀਂ?
ਬਿਲਕੁਲ ਜੀ, ਮੈਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਇਸ ਘਟਨਾ ਦੀ ਖਬਰ ਮਿਲਦਿਆਂ ਹੀ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ ਪੁਲਿਸ ਪਾਰਟੀ ਸਮੇਤ ਸਿਵਲ ਹਸਪਤਾਲ ਪਹੁੰਚ ਕੇ ਜ਼ਖਮੀ ਰਜੇਸ਼ ਪਲਟਾ ਦੇ ਬਿਆਨ ਕਲਮਬੰਦ ਕੀਤੇ। ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਮੁਤਾਬਕ ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀ ਜਲਦ ਹੀ ਪੁਲਿਸ ਦੀ ਗ੍ਰਿਫਤ ਵਿੱਚ ਹੋਣ ਦੀ ਗੱਲ ਆਖੀ ਹੈ।
ਇੱਕ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਮਿਸਟਰ ਰਜੇਸ਼ ਪਲਟਾ ਨੇ, ਉਹਨਾਂ ਤੇ ਕਿਸੇ ਨੇ ਇੱਦਾਂ ਕੁਛ ਲੜਕੇ ਨੇ ਜਿਨ੍ਹਾਂ ਨੇ ਸੁਭਾਸ਼ ਨਗਰ ਦੇ ਏਰੀਆ ਦੇ ਵਿੱਚ ਕੁਛ ਇਹਨਾਂ ਦਾ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ ਤੇ ਇਹਨਾਂ ਦੇ ਸੱਟਾਂ ਲੱਗੀਆਂ ਨੇ। ਅ, ਅਸੀਂ ਮੌਕੇ ਤੇ ਆਏ ਹਾਂ, ਇਹਨਾਂ ਦੀ ਸਟੇਟਮੈਂਟ ਵੀ ਰਿਕਾਰਡ ਕਰ ਰਹੇ ਹੈਗੇ ਔਰ ਜੋ ਐਜ਼ ਪਰ ਲੀਗਲ ਐਕਸ਼ਨ ਹੋਏਗਾ, we will take care. ਔਰ ਪੁਲਿਸ ਨੇ ਵੀ deputed our parties to round up ਜਿੰਨੇ ਵੀ ਇਹ ਜਿਨ੍ਹਾਂ ਦੀ ਸਕਫਲ ਹੋਈ, ਆਪਸ 'ਚ ਲੜਾਈ ਝਗੜਾ ਕੀਤਾ ਹੈ, ਕਾਨੂੰਨ ਨੂੰ ਹੱਥ 'ਚ ਲਿਆ ਹੈ, ਉਹ ਸਾਰੇ ਅਸੀਂ ਬੰਦੇ ਰਾਊਂਡ ਅਪ ਕਰਾਂਗੇ and we will maintain complete a peaceful scenario ਇਹਦਾ ਮੇਨਟੇਨ ਰਹੇ ਅ, ਫਗਵਾੜਾ ਦਾ, ਔਰ ਅਸੀਂ ਪੁਲਿਸ ਡਿਪਲੋਏ ਕਰ ਰਹੇ ਹਾਂ ਜੀ।
ਮੈਮ, ਕੋਈ ਦੁਕਾਨ ਦੀ ਵੀ ਤੋੜ ਫੋੜ ਹੋਈ ਹੈ ਬਾਬਾ ਗਦੀਆ ਇਲਾਕੇ ਦੇ ਅੰਦਰ?
ਤੇ ਕੀ ਕੋਈ ਸੀਸੀ ਕੈਮਰੇ ਵਗੈਰਾ ਆਏ ਸਾਹਮਣੇ?
ਅ, ਜੀ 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 ਅ, ਸਾਨੂੰ ਇਹ ਪਤਾ ਲੱਗਿਆ, we are verifying entire matter ਵੀ ਕਿਵੇਂ ਕਿਵੇਂ ਹੋਇਆ, ਕੌਣ ਕੌਣ ਆਇਆ, ਕਿਹੜੇ ਕਿਹੜੇ ਇਨਵੋਲਵ ਸੀਗੇ ਇਸ ਸਕਫਲ ਦੇ ਵਿੱਚ। We will take action as per law.
ਮੈंने ਪਲਟਾ ਜੀ ਨੇ ਦੱਸਿਆ ਵੀ ਕੌਣ ਲੋਕ ਸੀ ਉਹ?
ਹਾਂਜੀ, ਅਸੀਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ, ਦੱਸਿਆ, ਵੀ ਆਰ ਵੈਰੀਫਾਈਂਗ ਔਰ ਅਸੀਂ ਸਾਰਾ ਐਜ਼ ਪਰ ਜੋ ਵੀ ਹੈ ਵੈਰੀਫਾਈ ਕਰਕੇ, ਇਨਵੈਸਟੀਗੇਟ ਕਰਕੇ ਇਹਨੂੰ ਪ੍ਰੋਪਰ ਇਹਦਾ ਲੀਗਲ ਪ੍ਰੋਸੈਸ।
ਤੇ ਮੈਮ, ਇਹ ਕਿਹੜੀ ਸੰਸਥਾ ਤੋਂ ਹੈ, ਪਤਾ ਕੁਛ ਸਾਹਮਣੇ ਆਇਆ?
ਇਹ ਜੀ ਦੋਨੋਂ ਅਲੱਗ-ਅਲੱਗ ਸੰਸਥਾਵਾਂ ਤੋਂ ਨੇ ਔਰ ਮਲਟੀਪਲ ਲੋਕਾਂ ਦੇ ਨਾਮ ਹੈਗੇ ਨੇ ਵਿੱਚ ਇਹਦੇ, ਤੇ ਅਸੀਂ ਵੈਰੀਫਾਈ ਕਰਕੇ we will take action.
ਕੋਈ ਝਗੜੇ ਦਾ ਕਾਰਨ ਵੀ ਸਾਹਮਣੇ ਆਇਆ? ਕਾਰਨ ਆਇਆ ਮੈਡਮ?
ਫਿਲਹਾਲ ਤਾਂ ਇਹ ਦੱਸ ਰਹੇ ਨੇ ਕਿ ਇਹ ਮੋਮੈਂਟਰੀਲੀ ਹੋਇਆ, ਉਸੇ ਮੌਕੇ ਤੇ ਹੀ ਹੋਇਆ, ਤੇ ਇਸ ਚੀਜ਼ ਨੂੰ ਅਸੀਂ ਵੈਰੀਫਾਈ ਕਰਾਂਗੇ।
ਮੈਮ, ਇਹ ਨੇ ਪਲਟਾ ਜੀ ਨੇ ਦੱਸਿਆ ਵੀ ਅਸੀਂ ਕਿਉਂ ਉਧਰ ਨੂੰ ਗਏ ਸੀ?
ਇਹਨਾਂ ਦਾ ਕੋਈ ਅ, ਸ਼ਿਵਰਾਤਰੀ ਦਾ ਉਹ ਸੀਗਾ ਸਮਾਗਮ, ਉਹਦੇ ਸਬੰਧ ਦੇ ਵਿੱਚ ਇਹ ਉਧਰ ਕਲੈਕਸ਼ਨ ਕਰਨ ਗਏ ਸੀਗੇ ਤੇ ਉੱਥੇ ਮੌਕੇ ਤੇ ਇਹਨਾਂ ਦਾ ਕੋਈ ਆਰਗੂਮੈਂਟ ਹੋਇਆ, ਦੋਨੋਂ ਪਾਰਟੀਆਂ ਦਾ ਲੜਾਈ ਝਗੜਾ ਹੋਇਆ ਤੇ ਜਿਹਦੇ ਵਿੱਚ ਇਹ ਸਕਫਲ ਦੇ ਵਿੱਚ ਇਹਨਾਂ ਦੀ ਆਪਸ 'ਚ ਸੱਟਾਂ ਲੱਗੀਆਂ ਨੇ।
ਮੈਮ, ਉੱਥੇ ਸੀਸੀ ਕੈਮਰੇ ਫੋਟੋ
ਜੀ ਜੀ ਇਹ ਸਾਡੀ ਟੀਮਸ ਲੈ ਰਹੀਆਂ ਨੇ, ਕਲੈਕਟ ਕਰ ਰਹੇ, ਅਸੀਂ ਸਾਰਾ ਵੈਰੀਫਾਈ ਕਰਕੇ we will take strict action. ਜਿੱਥੇ ਵੀ ਜੋ ਸਕਫਲ ਹੋਈ, ਜਿਹਨੇ ਕੋਈ ਸੱਟਾਂ ਮਾਰੀਆਂ ਨੇ, we will take strict action.
ਕੀ ਦੂਸਰੀ ਪਾਰਟੀ ਦਾ ਕੋਈ ਅ, ਦਾਖਲ ਹੋਇਆ ਹਸਪਤਾਲ 'ਚ?
ਜੀ, ਅਜੇ ਸਾਨੂੰ ਇਹਨਾਂ ਦਾ ਹੀ ਪਤਾ ਲੱਗਿਆ ਜੀ, we are still verifying everything ਜੀ।
ਤੋਂ ਪੇਸ਼ੈਂਟ ਆਏ ਨੇ ਰਾਜੇਸ਼ ਨਗਰ ਤੋਂ, ਅਸੌਲਟ ਹੋਇਆ ਸੁਭਾਸ਼ ਨਗਰ ਦੇ ਵਿੱਚ ਤੇ ਜੋ ਸੱਟਾਂ ਲੱਗੀਆਂ ਨੇ ਅੰਡਰ ਆਬਜ਼ਰਵੇਸ਼ਨ ਨੇ। ਐਕਸਰੇ ਤੋਂ ਬਾਅਦ ਅਸੀਂ ਦੱਸਾਂਗੇ ਵਾਟ ਐਵਰ ਜੋ ਵੀ ਕੰਡੀਸ਼ਨ।
ਕਿੱਦਾਂ ਲੱਗਦੀ Condition madam?
Condition ਉਹਦਾ ਠੀਕ ਹੈ ਪੇਸ਼ੈਂਟ ਦੀ, ਬਟ ਕੋਈ ਸਸਪੈਕਟਡ ਜੇ ਫ੍ਰੈਕਚਰ ਹੋਊਗਾ, ਐਕਸਰੇ ਤੋਂ ਬਾਅਦ ਪਤਾ ਚੱਲੇਗਾ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਦੱਸਿਆ ਇਹਨਾਂ ਨੇ?
ਸੁਭਾਸ਼ ਨਗਰ।
ਪ੍ਰਸ਼ਨ ਠੀਕ ਹੈ, ਸੱਟਾਂ ਜ਼ਿਆਦਾ ਤਾਂ ਨਹੀਂ ਹੈਗੀਆਂ ਜੀ?
ਨਹੀਂ, ਉਹਦਾ ਠੀਕ ਹੈ।
ਸ਼ਿਵ ਸੈਨਾ ਨੇਤਾ ਰਜੇਸ਼ ਪਲਟਾ ਉੱਪਰ ਪਹਿਲਾਂ ਵੀ ਹਮਲਾ ਹੋ ਚੁੱਕਾ ਹੈ ਤੇ ਇਸ ਹਮਲੇ ਦੌਰਾਨ ਵੀ ਰਜੇਸ਼ ਪਲਟਾ ਨੇ ਭੱਜ ਕੇ ਆਪਣੀ ਜਾਨ ਬਚਾਈ ਸੀ।